ਇਹ ਪੰਜਾਬ ਸਰਕਾਰ ਦੀ ਇੱਕ ਪਹਿਲ ਹੈ ਪੰਜਾਬ ਪੁਲਿਸ ਦੀ ਇੱਕ ਪਹਿਲ ਹੈ ਤਾਂ ਕਿ ਜਿਹੜੇ ਬੱਚੇ ਆ ਇਹਨਾਂ ਨੂੰ ਡਰਗਸ ਤੋਂ ਹਟਾ ਕੇ ਖੇਡਾਂ ਵਾਲਾ ਲਾਇਆ ਜਾਵੇ ਤੁਸੀਂ ਦੇਖ ਰਹੇ ਹੋ ਇਹ ਪੋਲਿਟੀਕਲ ਸਾਡੇ ਕੋਲ ਐਮਐਲਏ ਸਾਹਿਬ ਵੀ ਆਏ ਹੋਏ ਨੇ ਡੀਸੀ ਸਾਹਿਬ ਵੀ ਨੇ ਐਸਐਪੀ ਸਾਹਿਬ ਵੀ ਨੇ ਚੇਅਰਮੈਨ ਸਾਹਿਬ ਵੀ ਨੇ ਸਾਰੇ ਰਲ ਕੇ ਉਪਰਾਲਾ ਕਰ ਰਹੇ ਆ ਤਾਂ ਕਿ ਪੰਜਾਬ ਨੂੰ ਡਰਗ ਮੁਤ ਕੀਤਾ ਜਾ ਸਕੇ ਔਰ ਸਾਰੀਆਂ ਆਰਗੇਨਾਈਜੇਸ਼ਨ ਜਿੰਨੇ ਵੀ ਸਾਡੇ ਹੈਗੇ ਆ ਵਕ ਵਕ ਪਹਿਲੂਆਂ ਤੋਂ ਜਿਹੜੇ ਆਏ ਹੋਏ ਨੇ ਪਤਵੰਤੇ ਸੱਜਣੋਂ ਸਾਰੇ ਕੰਟ੍ਰਿਬਿਊਟ ਕਰ ਰਹੇ ਨੇ ਦੇ ਵਿੱਚ ਤੇ ਪੰਜਾਬ ਪੁਲਿਸ ਇਸੇ ਤਰ੍ਹਾਂ ਅੱਗੇ ਫਿਊਚਰ ਦੇ ਵਿੱਚ ਇਹੋ ਜਿਹਾ ਕੰਮ ਕਰਦੀ ਰਹੇਗੀ ਸਾਡੇ ਪੀਸੀਆ ਦੇ ਚੇਅਰਮੈਨ ਸਾਹਿਬ ਇੱਥੇ ਨੇ ਇਹਨਾਂ ਨਾਲ ਰਲ ਕੇ ਇੱਕ ਸੀਰੀਜ਼ ਸ਼ੁਰੂ ਕਰਾਂਗੇ ਇੱਥੇ ক্রিকেট ਦੀ ਤਾਂ ਕਿ ਲੋਕਾਂ ਦੀ ਬੱਚਿਆਂ ਦੀ ਜਿਹੜੀ એનર્ਜੀ ਇਹਨੂੰ ਪ੍ਰੋਪਰਲੀ ਯੂਟਲਾਈਜ਼ ਕੀਤਾ ਜਾਵੇ ਇਹ ਸਰ ਕਿੰਨੇ ਟੀਮਾਂ ਤੇ ਕਿੰਨੇ ਦਿਨ ਖੇਡਣਗੇ ਇਹ ਇਹ 2 ਦਿਨ ਖੇੜਨ ਗਿਆ ਜੀ ਅੱਜ 4 ਟੀਮਾਂ ਅੱਜ 4 ਮੈਚ ਹੋ ਚੁੱਕੇ ਨੇ ਕੱਲ ਨੂੰ ਫਾਈਨਲ ਮੈਚ ਕਰਾਂਗੇ ਮਿਨਿਸਟਰ ਸਾਹਿਬ ਕੱਲ ਨੂੰ ਪ੍ਰੈਜਾਇਡ ਹੋਵਰ ਕਰਨਗੇ ਮਿਸਟਰ ਕੁੜੀਆ ਇਜ਼ ਆਲਸੋ ਇਨਵਾਈਟਡ ਓਵਰ ਹੈ ਹੀ ਵਿਲ ਕਮ ਟੂਮਾਰੋ ਇਵਨਿੰਗ ਬਾਕੀ ਡੀਸੀ ਸਾਹਿਬ ਦਾ ਬੜਾ ਕੋਆਪਰੇਸ਼ਨ ਹੈ ਲੈ ਕੇ ਜਿਹੜਾ ਫੈਸ਼ਨ ਦੀ ਰੋਪ ਨੂੰ ਲੈ ਕੇ ਵੀ ਬੱਚੇ ਜਿਹੜੇ ਨੇ ਸਪੋਰਟਸ ਵਾਲਾ ਜੀ ਜੀ ਇਹੋ ਜਿਹਾ ਪ੍ਰੋਗਰਾਮ ਹੈ ਫਸਟ ਲਾਉਂ ਚੈਨ ਨਾਮ ਖੇਡਿਆ ਪਤਾ ਕੀ ਨਾਮ ਖੇਡਿਆ ਨਾਮ ਖੇਡਿਆ 21000 ਰੁਪਏ ਵਿਨਿੰਗ ਟੀਮ ਨੂੰ ਦਿੱਤਾ ਜਾਏਗਾ ਜਿਹੜੇ ਸੈਕੰਡ ਆਉਣਗੇ ਉਹਨਾਂ ਨੂੰ 11000 ਰੁਪਏ ਦਿੱਤਾ ਜਾਏਗਾ ਠੀਕ ਸਰ ਜਿਸ ਤਰ੍ਹਾਂ ਸੀ ਸ਼ਰਦੀਪ ਚੱਕਰਾ ਦੇ ਚੱਕਰਾ ਦੇ ਜੋ ਫੈਸ਼ਨ ਡੂਰ ਹੈ ਉਹ ਕਿਹੜੇ ਹਨ ਪਿੰਡਾਂ ਵਿੱਚ ਵੀ ਇਹ ਚੀਜ਼ ਹੁੰਦੀ ਹੈ ਕਿ ਪਿੰਡਾਂ ਵਿੱਚ ਵੀ ਹੋ ਜ਼ਿਆਦਾ ਪਿੰਡਾਂ ਦੇ ਵਿੱਚ ਇਹ ਫੇਪਰ ਕੁਲੇ ਡਾਊਨ ਕਰੇਗਾ ਨਾ ਜਿਸ ਤਰ੍ਹਾਂ ਫਿਰ ਸਬ ਡਿਵੀਜ਼ਨ ਦਾ ਲੈਵਲ ਤੱਕ ਜਾਵਾਂਗੇ ਫਿਰ ਨੈਚੁਰਲੀ ਆ ਕਿ ਛੋਟੇ ਲੈਵਲ ਤੱਕ ਵੀ ਜਾਓ ਜਿਹੜਾ ਸਰ ਨੌਜਵਾਨ ਪੀੜੀ ਇਸ ਤਰ੍ਹਾਂ ਦੇ ਨਸ਼ੇ ਦੇ ਵਿੱਚ ਦਬਦਬੇ ਫਸ ਦਿੱਤੀ ਆ ਉਹ ਮਨੁੱਖੀ ਕਹਾਣੀ ਚ ਉਹ ਇਹੋ ਹੀ ਆ ਕਿ ਦੇਖੋ ਇੱਕ ਤਾਂ ਤੁਸੀਂ ਆਪਣੀ ਇਕਨੋਮੀ ਖਰਾਬ ਕਰਦੇ ਹੋ ਸਾਰਾ ਥੋੜਾ ਫਾਈਨੈਂਸ਼ੀਅਲ ਜਿੰਨੀ ਵੀ ਸਟਰੈਂਥ ਤਾਂ ਖਤਮ ਹੋ ਜਾਂਦੀ ਆ ਫਿਜ਼ੀਕਲੀ ਖਤਮ ਹੋ ਜਾਂਦੀ ਆ ਆਲਟੀਮੇਟਲੀ ਡੈਥ ਤੋਂ ਬਿਨਾ ਕੁਝ ਨਹੀਂ ਹੈ ਆਓ ਰਲ ਕੇ ਆਪਣੇ ਪਰਿਵਾਰ ਦਾ ਸੰਭਾਲ ਕਰੀਏ ਸੋਸਾਇਟੀ ਦੀ ਸੰਭਾਲ ਕਰੀਏ ਤੇ ਆਪਣੇ ਪੇਰਾਂ ਦੀ ਸੰਭਾਲ ਕਰੀਏ ਇਹਨਾਂ ਡੱਕਸੋ ਪਿੱਛਾ ਛੁਡਾ ਕੇ ਚੰਗੇ ਪਾਸੇ ਆਪਣੀ એનર્ਜੀ ਲਗਾਈ ਠੀਕ ਹੈ ਸਹੀ ਠੀਕ ਹੈ ਸਰ ਹਾਂਜੀ ਮੈਮ ਜਿਵੇਂ ਕਿ ਜੀ ਸਾਡੇ ADGP ਬਠਿੰਡਾ ਰੇਂਜ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਹਾਕੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਅੱਜ ਔਰ ਕੱਲ੍ਹ ਜਿਹਦੇ ਵਿੱਚ 8 ਟੀਮਾਂ ਜਿਹਦੇ ਵਿੱਚ ਬਠਿੰਡੇ ਦੇ ਹੀ ਯੂਥ ਔਰ ਕੁਝ ਪੁਰਾਣੇ ਵੈਟਰਨਸ ਵੀ ਪਾਰਟਿਸਿਪੇਟ ਕਰ ਰਹੇ ਇਹਨਾਂ ਦੇ ਅੱਜ 4 ਮੈਚ ਹੈ ਔਰ ਕੱਲ ਮੈਚੇਸ ਔਰ ਫਾਈਨਲ ਹੋਣਗੇ ਤੇ ਇਹ ਜਿਹੜੀ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਦਿਸ਼ਾ ਨਿਰਦੇਸ਼ ਹੈ ਕਿ ਡਰੱਗਸ ਤੋਂ ਦੂਰ ਕਰਨ ਲਈ ਵੱਖਰੇ ਵੱਖਰੇ ਉਪਰਾਲੇ ਲਏ ਜਾਂਦੇ ਆ ਜਿਹਦੇ ਚ ਇਨਫੋਰਸਮੈਂਟ ਦਾ ਜਲਦੀ ਉਹਦੇ ਨਾਲ ਨਾਲ ਅਸੀਂ ਕੋਈ ਨਾ ਕੋਈ ਅਵੇਅਰਨੈਸ ਤੇ ਪ੍ਰੋਗਰਾਮ ਵੀ ਕਰਦੇ ਰਹਿੰਦੇ ਜ ਜਿਹਦੇ ਚ ਸਪੋਰਟਸ ਇੱਕ ਬਹੁਤ ਵੱਡੀ ਕੰਟ੍ਰਿਬਿਊਸ਼ਨ ਹੈ ਜਿਹਦੇ ਚ ਜਿਹੜੇ ਵੀ ਸਾਡੇ ਵਿਲਿੰਗਲੀ ਯੂਥ ਸਪੋਰਟਸਵਲ ਜਾਂਦੇ ਆ ਉਹਨਾਂ ਨੂੰ ਮੋਟੀਵੇਟ ਕਰਨ ਲਈ ਇਨਕਰੇਜ ਲਈ ਅਸੀਂ ਵੱਖਰੇ ਵੱਖਰੇ ਪ੍ਰੋਗਰਾਮ ਰੱਖਦੇ ਜਿਵੇਂ ਤੁਹਾਨੂੰ ਪਤਾ ਹੈ ਬਟਿੰਡਾ ਪੁਲਿਸ ਨੇ ਪਿੱਛੇ ਕ੍ਰਿਕਟ ਦਾ ਮੈਚ ਵੀ ਕਰਾਇਆ ਸੀ ਇਸੇ ਤਰ੍ਹਾਂ ਇਸ ਵਾਰ ਅਸੀਂ ਹਾਕੀ ਦਾ ਮੈਚ ਕਰਾ ਰਹੇ ਹਾਂ ਜਿਹਦੇ ਚ ਅਸੀਂ ਸਾਰੀ ਟੀਮਾਂ ਨੂੰ ਪਾਰਟਿਸਿਪੈਂਟਸ ਨੂੰ ਪਾਰਟਿਸਿਪੇਸ਼ਨ ਸਰਟੀਫਿਕੇਟ ਦਵਾਂਗੇ ਵਿਨਿੰਗ ਟੀਮ ਨੂੰ ਅਸੀਂ 21000 ਕੈਸ਼ ਇਨਾਮ ਦਵਾਂਗੇ ਜਿਹੜੀ ਸੈਕੰਡ ਰਨਰ ਅਪ ਹੈ ਉਹਨਾਂ ਨੂੰ 11 ਮੇਨਲੀ ਮੁੱਖ ਮਕਸਦ ਇਹਦਾ ਕੈਸ਼ ਅਵਾਰਡ ਨਹੀਂ ਹੈ ਜਸਟ ਇੱਕ ਮੋਟੀਵੇਸ਼ਨ ਔਰ ਇਕਨੋਲਜਮੈਂਟ ਹੈ ਕਿ ਤੇ ਤੁਸੀਂ ਨਸ਼ੇ ਦੇ ਵੱਲ ਬਿਲਕੁਲ ਨਹੀਂ ਜਾਣਾ ਸਪੋਰਟਸ ਵੱਲ ਜਾਓ ਬੜਾ ਆਈਵਲ ਜਾਓ ਚੰਗੀ ਚੀਜ਼ਾਂ ਵੱਲ ਜਾਓ ਔਰ ਆਪਣੀ ਤਰ੍ਹਾਂ ਬਾਕੀਆਂ ਲਈ ਵੀ ਇੱਕ ਐਗਜ਼ਾਮਪਲ ਸੈੱਟ ਕਰੋ ਕਿ ਅਸੀਂ ਪੋਜ਼ਿਟਿਵ ਪਾਸੇ ਚੱਲਾਂਗੇ ਤਾਂ ਤੁਹਾਨੂੰ ਸੋਸਾਇਟੀ ਵੱਲੋਂ ਪੂਰਾ ਮਾਨਸਨ ਦਾ ਮਾਨ ਮਿਲੇਗਾ ਔਰ ਇਸ ਇਹਦੇ ਨਾਲ ਹੀ ਸਾਡਾ ਜਿਹੜਾ ਇੱਕ ਮੈਸੇਜ ਹੈ ਐਂਟੀ ਡਰਗਸ ਸੇ ਯੈਸ ਟੂ ਲਾਈਫ ਐਂਡ ਨੋ ਟੂ ਡਰਗਸ ਉਹਦਾ ਵੀ ਇਹਦੇ ਨਾਲ ਇੱਕ ਮੈਸੇਜ ਕਨਵੇ ਹੋ ਜਾਂਦਾ ਬਸ ਇਹੀ ਬਟੰਡਾ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜਿਹਾ ਮੈਸੇਜ ਮੰਗਦੇ ਇਵੈਂਟ ਇਸ ਤਰ੍ਹਾਂ ਦੇ ਇਵੈਂਟ ਹਮ ਚਾਹਤ ਡੈਫੀਨਿਟਲੀ ਜੀ ਅੱਜ ਅਜੋਰ ਕੱਲ ਸਾਟਾ ਚੱਲੇਗਾ ਉਸਦੇ ਨਾਲ ਅਸੀਂ ਹੋਰ ਸਕੂਲ ਕਾਲਜਸ ਤੇ ਵੀ ਕੁਝ ਡਿਬੇਟਸ ਪੋਸਟਰ ਮੇਕਿੰਗ ਵੀ ਪਲਾਨ ਕਰ ਰਹੇ ਹਾਂ ਔਰ ਜਿਵੇਂ ਤੁਹਾਡੇ ਜੋ ਕਿਸੇ ਨੇ ਪੁੱਛਿਆ ਸੀ ਕਿ ਅੱਜ ਸ਼ਹਿਰੀ ਏਰੀਆ ਚ ਹੋ ਰਿਹਾ ਅਸੀਂ ਆਪਣਾ ਅਗਲਾ ਪ੍ਰੋਗਰਾਮ ਡੈਫੀਨਿਟਲੀ ਕਿਸੇ ਰੂਰਲ ਏਰੀਆ ਚ ਕਰਾਂਗੇ ਮੈਡਮ ਕਿਸ ਤਰ੍ਹਾਂ ਤੁਹਾਡਾ ਸ਼ੁਰੂਆਤ ਕੀਤੀ ਹੈਗੇ ਤੁਹਾਨੂੰ ਪਤਾ ਕਿੰਨੇ ਕਿੰਨੇ ਲੋਕ ਤੁਹਾਡੇ ਨਾਲ ਜੁੜ ਰਹੇ ਹੈਗੇ ਤੇ ਕਿੰਨਾ ਗੇ ਰਿਸਪੌਂਸਿਵ ਦੇਖੋ ਜੀ ਇਸ ਤਰ੍ਹਾਂ ਦੇ ਇਵੈਂਟਸ ਤੇ ਵਿਲਿੰਗਲੀ ਜਿਹੜੇ اپنی ਵਿਲਿੰਗਲੈਸਰ ਆਂਦੇ ਉਹੀ ਆਂਦੇ ਬਟ ਆਈ ਥਿੰਕ ਥੈਟ ਇਜ਼ ਗੁੱਡ ਇਨਾਫ ਕਲਪੀ ਸਾਡਾ ਪ੍ਰੋਗਰਾਮ ਹੈ ਬਾਕੀ ਤੁਹਾਡੇ ਸੋਸ਼ਲ ਮੀਡੀਆ ਦੇ ਥਰੂ ਵੀ ਇੱਕ ਅਵੇਰਨੈਸ ਜਾਂਦੀ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ 'ਚ ਸਾਨੂੰ ਵਾਚਰ ਕੇ ਹਿੱਸਾ ਲੈਣਾ ਚਾਹੀਦਾ ਸੋ ਮੈਂ ਤਾਂ ਐਕਸਪੈਕਟ ਕਰਾਂਗੀ ਕਿ ਤੁਸੀਂ ਹੀ ਸਾਡੀ ਆਡੀਅנס ਨੂੰ ਹੋਰ ਬਤਾਓ ਥੈਂਕ ਯੂ ਐਡੀਜੀ ਜੀ ਸਾਹਿਬ ਐਸਐਸਪੀ ਮੈਡਮ ਐਸਐਸਪੀ ਸਾਹਿਬਾਨ ਚੇਅਰਮੈਨ ਪੀਸੀ ਬਹਿਤਾ ਜੀ ਬਾਕੀ ਸਾਰੇ ਸਟੂਡੈਂਟਸ ਖਿਡਾਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਗੁੱਡ ਈਵਨ ਪੰਜਾਬ ਸਰਕਾਰ ਦਾ ਜਦੋਂ ਸਰਕਾਰ ਬਣੀ ਸੀ ਤੇ ਉਸ ਤੋਂ ਬਾਅਦ ਹੀ ਪਹਿਲਾਂ ਵੀ ਤੁਸੀਂ ਦੇਖਿਆ ਕਿ 2 ਸਾਲ ਜਿਹੜਾ ਹੈਗਾ ਖੇੜਾ ਰਤਨ ਪੰਜਾਬ ਦੀਆਂ ਸਰਕਾਰ ਨੇ ਆਯੋਜਿਤ ਕੀਤੀਆਂ ਸੀ ਤੇ ਉਹਦੇ ਵਿੱਚੋਂ ਆਪਾਂ ਇੱਥੇ ਬੱਠਣ ਦੇ ਵੀ ਇੱਕ ਜਿਹੜਾ ਸਮਾਗਮ ਸ਼ੁਰੂਆਤ ਜਿਹੜੀ ਸੀਗੀ ਦੂਜੇ ਦੌਰ ਦਾ ਉਹ ਇੱਥੇ ਮੈਨ ਫੰਕਸ਼ਨ ਕੀਤੀ ਸੀ ਤੇ ਸਰਕਾਰ ਦਾ ਬਿਲਕੁਲ ਟੀਚਾ ਇਹ ਹੀ ਹੈ ਕਿ ਆਪਾਂ ਜਿੰਨੇ ਵੀ ਬੱਚੇ ਹਨ ਉਹਨਾਂ ਦੀ એનર્ਜੀ ਨੂੰ ਸਹੀ ਤੰਗ ਨਾਲ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਕਿ ਕਿਸੇ ਵੀ ਤਰੀਕੇ ਨਾਲ ਜੇ ਯੂਥ ਨੂੰ ਆਪਾਂ ਖੇੜਾ ਦੇ ਵੱਲ ਆ ਜਾਂਦੇ ਲਿਆਂਦੇ ਆ ਤਾਂ ਜਿਹੜਾ ਨਸ਼ੇ ਦਾ ਪੂਰੇ ਸਮਾਜ ਵਿੱਚ ਜਿਹੜਾ ਇਸ ਤਰੀਕੇ ਦਾ ਰੁਝਾਨ ਬਣਿਆ ਹੋਇਆ ਹੈ ਉਸ ਤੋਂ ਸਾਡੇ ਬੱਚੇ ਜਿਹੜੀ ਹੈਗੇ ਆ ਉਹ ਛੂਟ ਸਕਦੇ ਹੈ ਤੇ ਸਹੀ ਤਰੀਕੇ ਨਾਲ ਆਪਣੇ ਆਪ ਨੂੰ ਦੇਸ਼ ਨੂੰ ਪ੍ਰੋਗਰੈਸ ਕਰਨ ਵਿੱਚ ਜਿਨੇ ਨੂੰ ਸਮਾਜ ਨੂੰ ਪੰਜਾਬ ਨੂੰ ਆਗੇ ਲੈ ਜਾਣ ਜਿਹੜਾ ਆਪਣਾ ਜਿਹੜਾ ਰਾਜ ਕਰ ਸਕਦੇ ਨੇ ਤੇ ਉਸੇ ਹੀ ਕਰੀ ਦੇ ਤਹਿਤ ਹੁਣ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਤੀਜਾ ਜਿਹੜਾ ਹੈਗਾ ਖੇਡਵਰਧਨ ਪੰਜਾਬੀਆਂ ਉਹ ਵੀ ਸ਼ੁਰੂ ਹੋ ਚੁੱਕਾ ਹੈ ਤੇ ਨਾ ਨਹੀਂ ਵਕਤ ਵਕਤ ਜਿਹੜੇ ਡਿਪਾਰਟਮੈਂਟਸ ਨੇ ਉਹ ਵੀ ਆਪਣੀ ਤਰਫੋਂ ਕੋਸ਼ਿਸ਼ ਕਰ ਰਹੇ ਨੇ ਤੇ ਅੱਜ ਜਿਹੜਾ ਇਹ ਉਪਰਾਲਾ ਹੈ ਬਠਿੰਡਾ ਪੁਲਿਸ ਦੇ ਤਰਫੋਂ ਕੀਤਾ ਜਾ ਰਿਹਾ ਹੈ ਮੈਂ ਮੈਮ ਅਮਨੀਤ ਮਾਡਮ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਤਰੀਕੇ ਦਾ ਪ੍ਰੋਗਰਾਮ ਜਿਹੜਾ ਹੈ ਇਸ ਨੂੰ ਕੀ ਦਿੱਤੀ खेल दे प्रति यूथ को कनैक्ट करने वास्ते आ, आ, के वास्ते एक उपरला है सारे उन्होंने शलाखा बनती है इस कार्य के वास्ते तो मैं बच्चों भी यही कहना चाहूँगा कि ਆ ਦੇਖੋ ਪੰਜਾਬ ਸਰਕਾਰ ਨੇ ਜੋ ਜੁਨੀਅਰ ਕਿ 올림픽ਸ ਮੇ ਜਿਹੜੇ ਬੱਚੇ ਆਏ ਸੀਗੇ ਉਹਨਾਂ ਨੂੰ ਜੌਬਸ ਦੇ ਕੇ ਉਹਨਾਂ ਨੂੰ ਜਿਹੜੀ ਮਾਤ ਜਾਂ ਇਨਾਮੀ ਰਕਮੇ ਦੀ ਜਿਹੜੀ ਵੰਡ ਕਰਕੇ ਉਹਨਾਂ ਨੂੰ ਵੈਲਟ ਵੀ ਇਨਸਪਾਇਰ ਕਰ ਰਹੇ ਹਨ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਤੇ ਆਪਾਂ ਆਪਣੀ ਤਰਫੋਂ ਵੀ ਜ਼ਿਲ੍ਹਾ ਵਿੱਚ ਜਿਹੜਾ ਪਹਿਲਾ ਆਪਾਂ ਉਤਸ਼ਾਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਜੇ ਕੋਈ ਗਰੀਬ ਬੱਚਾ ਹੈ ਤੇ ਉਹਨੂੰ ਪ੍ਰੋਬਲਮ ਹੈ ਕਿ ਇਹ ਡਾਈਟ ਨਹੀਂ ਮਿਲ ਰਹਾ ਹੈ ਉਹਨਾਂ ਨੂੰ ਖੇਡ ਦਾ ਕਿਸੇ ਵੀ ਤਰੀਕੇ ਦੀ ਚੀਜ਼ ਖਰੀਦਣ ਦੀ ਲੋੜ ਹੈਗੀ ਹੈ ਉਹਨਾਂ ਦੇ ਇਕਵਿਪਮੈਂਟ ਦੀ ਲੋੜ ਹੈਗੀ ਹੈ کہ وہ اپنی طرف تو خرید نہیں سکے میں ضلع پرشاسن کی ہوں میڈم کی طرفوں آشواسن دیوانا چاہوں گا کہ تسی اکلے نہیں ہو جی بھی طریقے کی ضرورت ہے ہاں ضرور سڈے کو آؤ میرے کو آؤ ایس ایس پی میڈم کے کو آپ تھوڑے واسطے اکویپمنٹ کا بھی جڑا ہے گا وہ انتظام کریں گے تھوڑا کسی بھی طریقے کی چیز کی فکر کرنے کی لڑ نہیں ہے پر بس ਬੰਦੇ ਇਹ ਇਹ ਹੈ ਕਿ ਜਦੋਂ ਤੁਸੀਂ ਖੇਡ ਰਹੇ ਹੋ ਇਸੇ ਤਰੀਕੇ ਨਾਲ ਆਪਣੇ ਆਸ-ਪਾਸ ਦੇ ਜਿਹੜੇ ਬੱਚੇ ਹੈ ਉਹਨਾਂ ਨੂੰ ਵੀ ਇਨਸਪਾਇਰ ਕਰੋ ਉਹਨਾਂ ਨੂੰ ਵੀ ਮੋਟੀਵੇਟ ਕਰੋ ਕਿ ਕੋਈ ਵੀ ਹਰੇਕ ਬੱਚਾ ਘੱਟੋ-ਘੱਟ ਇੱਕ ਖੇਡ ਦੇ ਨਾਲ ਜੁੜ ਜਾਵੇ ਤੇ ਡੇਲੀ ਰੁਟੀਨ ਵਿੱਚ ਇਹ ਪਾ ਦੇਵੇ ਕਿ ਮੈਂ ਡੇਲੀ 1 ਘੰਟਾ ਆधा ਘੰਟਾ 45 ਮਿੰਟ ਜਿਹੜਾ ਹੈਗਾ ਜਿਹੜੀ ਖੇਡ ਜਿਹੜੀ ਹੈਗੀ ਖੇਡਣੀ ਹੈ ਉਹਦੇ ਵਿੱਚ ਉਹਨਾਂ ਨੂੰ ਅੱਗੇ ਵਧਣ ਦਾ ਵੀ ਮੌਕਾ ਮਿਲੇਗਾ ਤੇ ਇੱਕ ਜਿਹੜੀ ਮਾੜੀ ਸੰਗਤ ਹੁੰਦੀ ਹੈ ਜਿਹੜੇ ਮਾੜੇ ਕੰਮ ਵਿੱਚ ਸਪੈਂਡ ਵੀ ਜਦੋਂ ਪੌਸਿਬਿਲਿਟੀ ਹੁੰਦੀ ਹੈ ਉਹ ਵੀ ਕੱਟ ਜਾਂਦੀ ਹੈ ਤੇ ਮੈਂ ਫਿਰ ਤੋਂ ਇੱਕ ਵਾਰ ਸਾਰਿਆਂ ਨੂੰ ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਐ ਇਹ ਸ਼ੋਰ ਕੇ ਬਹੁਤ ਚੰਗੇ ਤਰੀਕੇ ਨਾਲ ਖੇਡਣ ਦੇ ਤੇ ਅੱਗੇ ਵਧਣ ਦੇ ਤੇ ਨਾਲ ਹੀ ਜਿਹੜੇ ਬਾਕੀ ਬੱਚੇ ਨੇ ਉਹਨਾਂ ਨੂੰ ਵੀ ਇੱਕ ਵਾਰ ਬੇਨਤੀ ਕਰਾਂਗਾ ਕਿ ਖੇਡਾਂ ਦੇ ਮਲ ਚਲੋ ਪੰਜਾਬ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ ਥੈਂਕ ਯੂ